ਸਤਿ ਸ੍ਰੀ ਅਕਾਲ ਜੀ, ਸੰਧਾਲੀ ਟੀਵੀ ਤੇ ਅੱਜ ਦਾ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰਾਂ। ਅਮਰੀਕਾ 'ਚ ਵਾਸੀ ਖੋਜ ਵਿਦਵਾਨ ਧਰਮ ਸਿੰਘ ਗੁਰਾਇਆ ਦੀ ਖੋਜ ਪੁਸਤਕ ਲੋਕ ਨਾਇਕ ਜੱਗਾ ਸੂਰਮਾ ਲੋਕ ਅਰਪਣ। ਅਮਰੀਕਾ ਵਾਸੀ ਖੋਜੀ ਵਿਦਵਾਨ ਲੇਖਕ ਧਰਮ ਸਿੰਘ ਗੁਰਾਇਆ ਨੇ ਸੱਜਰੀ ਖੋਜ ਪੁਸਤਕ ਲੋਕ ਨਾਇਕ ਜੱਗਾ ਸੂਰਮਾ ਪੰਜਾਬੀ ਲੋਕ ਵਿਰਾਸਤ ਅਕੈਡਮੀ ਲੁਧਿਆਣਾ ਵੱਲੋਂ ਲੋਕ ਅਰਪਣ ਕਰਦਿਆਂ ਹੋਇਆਂ ਬੇਕਰਜ਼ਫੀਲਡ ਅਮਰੀਕਾ ਵਿੱਚ ਪੰਜਾਬੀ ਭਵਨ ਉਸਾਰਨ ਵਾਲੇ ਸਾਹਿਤ ਪ੍ਰੇਮੀ ਅਜੀਤ ਸਿੰਘ ਭੱਠਲ ਨੇ ਕਿਹਾ ਕਿ ਅਸੀਂ ਲੋਕ ਪੰਜਾਬ ਛੱਡ ਕੇ ਪਰਦੇਸੀ ਧਰਤੀਆਂ 'ਤੇ ਵਸਦੇ ਹਨ, ਪਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਸਾਡੇ ਅੰਗ ਸੰਗ ਰਹਿੰਦੀ ਹੈ। ਇਸੇ ਦਾ ਸਬੂਤ ਧਰਮ ਸਿੰਘ ਗੁਰਾਇਆ ਨੇ ਸੱਜਰੀ ਖੋਜ ਪੁਸਤਕ ਲੋਕ ਨਾਇਕ ਜੱਗਾ ਸੂਰਮਾ ਹੈ। ਉਹਨਾਂ ਕਿਹਾ ਕਿ ਪੰਜਾਬ ਸਟੂਡੈਂਟ ਯੂਨੀਅਨ ਵਿੱਚ ਵੱਖ-ਵੱਖ ਜ਼ਿਲ੍ਹਿਆਂ ਵਿੱਚ ਅਸੀਂ ਕੰਮ ਕਰ ਕਰ ਕੀਤਾ ਕੀਤਾ ਹੋਇਆ ਹੈ ਤੇ ਸਾਨੂੰ ਸਮਾਜਿਕ ਜ਼ਿੰਮੇਵਾਰੀ ਦਾ ਅਹਿਸਾਸ ਵਿਦੇਸ਼ ਜਾ ਕੇ ਉਹਨਾਂ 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 ਦਾ ਹੈ ਹੀ ਹੈ ਜਿੰਨ ਜਿੰਨਾ ਪੰਜਾਬ ਰਹਿੰਦਿਆਂ। ਪੰਜਾਬੀ ਲੋਕ ਵਿਰਾਸਤ ਅਕੈਡਮੀ ਦੇ ਚੇਅਰਮੈਨ ਪ੍ਰੋਫੈਸਰ ਗੁਰਬਚਨ ਸਿੰਘ ਗਿੱਲ ਪੁਸਤਕ ਬਾਰੇ ਬੋਲਦਿਆਂ ਕਿਹਾ ਕਿ ਜੱਗਾ ਸੂਰਮਾ ਪੰਜਾਬੀ ਦੀ ਅਣ ਅਣਖੀਲੀ ਮਿੱਟੀ ਦਾ ਜਾਇਆ ਹੈ, ਜੋ ਨਿੱਕੇ ਨਿੱਕੇ ਸ਼ਾਹੂਕਾਰਾਂ ਦੇ ਜ਼ੁਲਮ ਤੋਂ ਮੁਕਤੀ ਲਈ ਕਾਫਲਾ ਬਣ ਕੇ ਤੁਰਦਾ ਸੀ। ਨਨਕਾਣਾ ਸਾਹਿਬ ਦੇ ਖੂਨੀ ਸਾਕੇ ਵਿੱਚ ਸ਼ਾਮਲ ਮਹੰਤਾਂ ਨੂੰ ਸੋਧਦਾ ਸੀ। ਬੱਬਰ ਅਕਾਲੀਆਂ ਦਾ ਸੰਗੀ ਬਣਦਾ ਸੀ। ਅੰਗਰੇਜ਼ ਹਕੂਮਤ ਨੇ ਇਸ ਨੂੰ ਡਾਕੂ ਕਹਿ ਕੇ ਬਦਨਾਮ ਕੀਤਾ। ਉਸ ਨੂੰ ਆਪਣੇ ਲਾਲਚੀ ਕਰਿੰਦਿਆਂ ਤੋਂ ਖਤਮ ਕਰਵਾ ਸੁੱਟਿਆ। ਉਸ ਨੂੰ ਲੋਕ ਮਨ ਵਿੱਚ ਡਾਕੂ ਧੁਮਾਇਆ ਗਿਆ। ਉਸ ਉਹਨਾਂ ਕਿਹਾ ਕਿ ਬੋਲੀਆਂ ਵਿੱਚ ਉਸ ਦਾ ਲੋਕ ਪੱਖੀ ਸੰਘਰਸ਼ ਗੈਰ ਹਾਜ਼ਰ ਹੈ ਤੇ ਸਰਦਾਰ ਧਰਮ ਸਿੰਘ ਗੁਰਾਇਆ ਅਮਰੀਕਾ ਵਾਸੀਆਂ ਜੱਗਾ ਸੂਰਮਾ ਨਾਲ ਸੰਬੰਧਿਤ ਮੂਲ ਇਤਿਹਾਸਕ ਮਖੌਲਕ ਸੋਮਿਆਂ ਤੀਕ ਪਹੁੰਚਾ ਕੇ ਜੱਗਾ ਹੀ ਡਾਕੂ ਦੀ ਥਾਂ ਤੇ ਜੱਗਾ ਸੂਰਮਾ ਪੁਸਤਕ ਲਿਖ ਕੇ ਜੱਗੇ ਦੀ ਧੀ ਰੇਸ਼ਮ ਕੌਰ ਦਾ ਉਲਾਂਭਾ ਹੀ ਨਹੀਂ ਲਾਹਿਆ, ਸਗੋਂ ਇਤਿਹਾਸ ਵਿੱਚ ਪਏ ਭੁਲੇਖੇ ਦੂਰ ਕੀਤੇ। ਲੋਕ ਨਾਇਕ ਕਹਾਉਣ ਦੇ ਸਮਰੱਥ ਜੱਗਾ ਸੂਰਮੇ ਨੂੰ ਪਾਠਕ ਹੁਣ ਵੱਖਰੀ ਨਜ਼ਰ ਨਾਲ ਵੇਖ ਸਕਣਗੇ। ਸਰੀ ਤੋਂ ਆਏ ਰਵਾਇਤੀ ਪੰਜਾਬੀ ਲੋਕ ਗਾਇਕ ਨੌਜਵਾਨ ਪੁਸਤਕ ਫੋਕ ਟੈਬਲੇਟਾਂ ਤੇ ਇਸ ਮੌਕੇ ਆਪਣੀ ਸੰਗੀਤ ਪੇਸ਼ਕਾਰੀ ਕਰਕੇ ਸਾਬਤ ਕੀਤਾ ਕਿ ਧਰਤੀ ਕੋਈ ਵੀ ਹੋਵੇ, ਵਿਰਾਸਤ ਵਿੱਚ ਹਰ ਸਾਹ ਦੇ ਨਾਲ ਨਾਲ ਤੁਰਦੀ ਹੈ। ਜਿਸ ਗਰੁੱਪ ਦੇ ਮੈਂਬਰ ਅਸਰ ਰਿਆਜ਼ ਨੇ ਦੱਸਿਆ ਕਿ ਇਹ ਉਹੀ ਸੰਗੀਤ ਮਾਰਤੰਡ ਉਸਤਾਦ ਜਸਵੰਤ ਭੰਵਰਾ ਦੇ ਉੱਤਰਾਧਿਕਾਰੀ ਬਾਬਾ ਜੋਰਾ ਸਿੰਘ ਜੀ ਧਰਮਕੋਟ ਵਾਲਿਆਂ ਦੇ ਸ਼ਾਗਿਰਦ ਹੋਣ ਦਾ ਪੱਕੇ ਸੁਰ ਦੀ ਅਭਿਆਸੀ ਹੈ। ਇਸ ਗੁਣੀ ਉਹਨਾਂ ਦੀ ਪਛਾਣ ਦੇਸ਼ ਵਿਦੇਸ਼ ਵਿੱਚ ਪਰਪੱਕ ਕਰ ਰਿਹਾ ਹੈ। ਇਸ ਮੌਕੇ ਮਲਕੀਤ ਸਿੰਘ ਭੱਠਲ ਬੇਕਰਜ਼ਫੀਲਡ, ਸਾਬਕਾ ਸਰਪੰਚ ਸੁਖਵੰਤ ਸਿੰਘ ਚੱਕ ਕਲਾਂ ਲੁਧਿਆਣਾ, ਜਗਜੀਵਨ ਸਿੰਘ ਮੋਹੀ ਹੋਰ ਸੱਜਣ ਹਾਜ਼ਰ ਸਨ। ਧੰਨਵਾਦ ਜੀ, ਖਬਰਾਂ ਲਈ ਬਣੇ ਰਹੋ।